ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ। ਬਹੁਤ ਹੀ ਖਾਨ ਸਾਹਿਬ ਤੇ ਦੁੱਖ ਦੀ ਘੜੀ ਹੈ।
ਬਿਲਕੁਲ ਜੀ, ਅ, ਮਾਂ ਦਾ ਦੁੱਖ ਬਹੁਤ ਮਤਲਬ ਐਕਸਪਲੇਨ ਨਹੀਂ ਕੀਤਾ ਜਾ ਸਕਦਾ ਉਸ ਦੁੱਖ ਨੂੰ, ਕਿਉਂਕਿ ਮੈਂ ਅ, ਪਿੱਛੇ ਦੋ ਤਿੰਨ ਮਹੀਨੇ ਪਹਿਲਾਂ ਹੀ, ਚਾਰ ਮਹੀਨੇ ਪਹਿਲਾਂ ਹੀ ਮੇਰੇ ਮਦਰ ਵੀ ਸਾਨੂੰ ਛੱਡ ਕੇ ਚਲੇ ਗਏ। ਮੈਂ ਨਾ ਉੱਦਣ ਖਾਨ ਕੋਲੇ ਆਇਆ ਸੀਗਾ ਥੋੜ੍ਹੇ ਦਿਨ ਪਹਿਲਾਂ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਛੇਵੀਂ ਸੱਤਵੀਂ 'ਚ ਸੀਗਾ ਅਤੇ ਮੇਰੇ ਦੋਸਤ ਦੇ ਮਦਰ ਦੀ ਡੈਥ ਹੋ ਗਈ, ਅਤੇ ਉਦੋਂ ਚਲੋ ਸਾਨੂੰ ਬੁਰਾ ਤਾਂ ਲੱਗਿਆ ਕਿ ਯਾਰ ਕਿ ਮਾਂ ਨਹੀਂ ਰਹੇ। ਉਦੋਂ ਅਸੀਂ ਉਹਨੂੰ ਕਿਹਾ ਕਿ ਹੌਸਲਾ ਦਿੱਤਾ, ਚੱਲ ਕੋਈ ਨਹੀਂ, ਅਸੀਂ ਹੈਗੇ ਹਾਂ। ਪਰ ਜਿੱਦਣ ਮੇਰੇ ਮਦਰ ਗਏ ਨਾ, ਉਹ ਭੋਗ 'ਤੇ ਉਹੀ ਮੁੰਡਾ ਸਾਹਮਣੇ ਬੈਠਾ ਸੀਗਾ, ਮੈਂ ਉਹਨੂੰ ਅ, ਬੁਲਾ ਕੇ ਤੇ ਜੱਫੀ ਪਾ ਲਈ ਤੇ ਮੈਂ ਰੋਣ ਲੱਗ ਪਿਆ। ਮੈਂ ਕਿਹਾ ਯਾਰ ਮੈਂ ਉਦੋਂ ਮਹਿਸੂਸ ਕੀਤਾ ਸੀਗਾ, ਪਰ ਇੰਨ ਜਿੰਨਾ ਦਰਦ ਹੁਣ ਮਹਿਸੂਸ ਕਰ ਰਿਹਾ ਨਾ ਮੈਂ ਮਾਂ ਦੇ ਜਾਣ ਦਾ, ਉਹ ਉਹ ਸ਼ਾਇਦ ਮੈਂ ਉਦੋਂ ਨਹੀਂ ਸੀ ਕਰ ਪਾਇਆ, ਪਰ ਮੈਂ ਹੁਣ ਤੇਰੀ ਪੇਨ ਸਮਝ ਸਕਦਾ ਬ్రో। ਤੇ ਉਹੀ ਪੇਨ ਹੁਣ ਖਾਨ ਸਾਹਿਬ ਹੋਰਾਂ ਨੂੰ ਹੋਈ ਆ ਕਿ ਉਹਨਾਂ ਦੇ ਮਦਰ ਨਹੀਂ ਰਹੇ। ਬਸ ਇਹੀ ਦੁਆ, ਭਰਾ ਹੋਣ ਦੇ ਨਾਤੇ ਅਸੀਂ ਉਹਨਾਂ ਨਾਲ ਹਮੇਸ਼ਾ ਖੜ੍ਹੇ ਹਾਂ ਉਹਨਾਂ ਦੇ ਇਸ ਦੁੱਖ ਵਿੱਚ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ, ਔਰ ਇਹੀ ਅਰਦਾਸ ਕਰਦੇ ਹਾਂ ਮਾਤਾ ਜੀ ਜਿੱਥੇ ਵੀ ਨੇ ਉਹ ਸੁਖੀ ਰਹਿਣ ਬਾਬਾ ਜੀ ਦੇ ਚਰਨਾਂ 'ਚ।
ਪੰਜਾਬੀ ਇੰਡਸਟਰੀ ਨੂੰ ਜਿਵੇਂ ਨਜ਼ਰ ਲੱਗ ਗਈ ਹੁੰਦੀ ਹੈ, ਰਾਜਵੀਰ ਜਵੰਦਾ ਵੀ ਇਸ ਵੇਲੇ ਜੋ ਉਹਨਾਂ ਦੀ ਹਾਲਤ ਹੈ ਚਿੰਤਾਜਨਕ ਬਣੀ ਹੋਈ ਹੈ।
ਜੀ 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 ਬਹੁਤ ਅਨਫੋਰਚੂਨੇਟ ਆ ਜੀ। ਅ, ਹਰ ਪਾਸੇ, ਹਰ ਘਰ 'ਚ ਜਿੱਥੇ ਵੀ ਜਾਈਦਾ ਰਾਜਵੀਰ ਵੀਰੇ ਬਾਰੇ ਗੱਲਾਂ ਹੋ ਰਹੀਆਂ, ਦੁਆਵਾਂ ਹੋ ਰਹੀਆਂ। ਅ, ਮਾਵਾਂ, ਭੈਣਾਂ, ਭਰਾ, ਛੋਟੇ ਬੱਚੇ, ਈਵਨ ਮੇਰਾ ਬੇਟਾ ਵੀ ਅ, ਰੋਜ਼ ਕਹਿੰਦਾ ਜਾ ਕੇ ਕਿ ਮੈਂ ਬਾਬਾ ਜੀ ਨੂੰ ਕਹਿ ਦਿੱਤਾ, ਉਹ ਠੀਕ ਹੋ ਜਾਣਗੇ। ਬਸ ਸਾਡੀ ਅਰਦਾਸ ਆ ਸਾਡੇ ਸਾਰੇ ਭਰਾਵਾਂ ਦੀ, ਇਸ ਇੰਡਸਟਰੀ ਦੀ, ਕਿ ਗੁ- ਅ, ਛੇਤੀ ਛੇਤੀ ਰਾਜਵੀਰ ਠੀਕ ਹੋ ਕੇ ਆਪਣੇ ਘਰ ਪਰਤਣ ਜੀ।
ਅਗਰ ਅਸੀਂ ਗੱਲ ਕਰੀਏ, ਜਿਵੇਂ ਕਿ ਹੁਣੇ ਅਹ, ਉਹਨਾਂ ਨੇ Yuvraaj Hans ਜੀ ਨੇ ਵੀ ਕਿਹਾ ਆ ਕਿ ਨਜ਼ਰ ਲੱਗ ਚੁੱਕੀ ਹੈ, ਤਾਂ ਮੈਂ ਨਾ ਹੰਸਰਾਜ ਹੰਸ ਜੀ ਦੀ ਇੱਕ ਗੱਲ ਕਹਿਣਾ ਚਾਹਾਂਗੀ। ਉਹ ਜਦੋਂ ਰਾਜਵੀਰ ਨੂੰ ਮਿਲਣ ਆਏ ਸੀ ਤਾਂ ਉਹਨਾਂ ਨੇ ਨਾ ਇੱਕ ਗੱਲ ਕਹੀ ਸੀਗੀ ਕਿ ਅਖੰਡ ਪਾਠ ਜੀ, ਅਖੰਡ ਪਾਠ ਕਰਾਈਏ, ਤਾਂ ਤੁਸੀਂ ਇਸ ਨੂੰ ਕਿਵੇਂ ਵੇਖਦੇ?
ਮੈਨੂੰ ਵੀ ਪਤਾ ਜੋ ਤੁਸੀਂ ਬੋਲਣਾ ਚਾਹੁੰਦੇ ਹੋ। ਮੈਂ ਤਾਂ ਕਹਿਣਾ ਕਿ ਇੱਕ ਇੱਕ ਵਕਤ ਲਈ ਇਹ ਕੁਛ ਨਹੀਂ ਹੁੰਦਾ। ਸਵੇਰੇ ਉੱਠਦੇ ਹੀ ਰੱਬ ਤੇ ਆਓ, ਸੌਣ ਲੱਗੇ ਰੱਬ ਤੇ ਆਓ। ਆਪਾਂ ਰੋਜ਼ ਜਦ ਵੀ ਘਰੋਂ ਨਿਕਲਦੇ ਆ ਨਾ, ਮੇਰੀ ਮਦਰ ਮੈਨੂੰ ਕਈ ਵਾਰੀ ਕਹਿੰਦੇ ਹੁੰਦੇ, ਕੱਲ੍ਹ ਪਰਸੋਂ ਮੈਂ ਉਹਨਾਂ ਨੂੰ ਬਿਨਾਂ ਮਿਲੇ ਬਾਹਰ ਚਲਾ ਗਿਆ, ਉਹਨਾਂ ਦਾ ਪਿੱਛੋਂ ਫੋਨ ਆਇਆ, ਕਹਿੰਦੇ ਮਿਲ ਕੇ ਜਾਇਆ ਕਰ ਤੂੰ। ਤੇ ਮੇਰੇ ਖਿਆਲ 'ਚ ਜ਼ਿੰਦਗੀ 'ਚ ਸਭ ਤੋਂ ਵੱਡਾ ਦੁੱਖ ਕਿਸੇ ਵੀ ਮਾਂ ਪਿਓ ਲਈ ਇਹੀ ਹੈ ਕਿ ਉਹਨਾਂ ਦੇ ਹੁੰਦੇ ਜੇ ਉਹਨਾਂ ਦੀ ਔਲਾਦ ਨੂੰ ਕੁਛ ਵੀ ਹੁੰਦਾ। ਮੈਂ ਬਸ ਇਹੀ ਚਾਹੁੰਦਾ ਕਿ ਬਸ ਕੋਈ ਵੀ ਕਰਿਸ਼ਮਾ ਹੋਵੇ, ਸਾਡਾ ਭਰਾ ਠੀਕ ਹੋ ਜੇ, ਔਰ ਜੋ ਵੀ ਇਹ ਚੱਲ ਰਿਹਾ ਬਸ ਸਾਰੇ ਆਪਣਾ ਆਪਣਾ ਖਿਆਲ ਰੱਖਣ। ਹੋਰ
Khan Saab ਨਾਲ ਮਿਲੇ ਹੋ?
ਹਾਂਜੀ, ਨਹੀਂ, ਮੈਂ ਹੁਣੇ ਮਿਲਣਾ ਉਹਨਾਂ ਨੂੰ। ਹਾਂਜੀ, ਮੈਂ ਹੁਣੇ ਆਇਆ ਤੇ ਮੇਰਾ ਵੀਰੇ ਨਾਲ ਬਹੁਤ ਸਾਲਾਂ ਦਾ ਪਿਆਰ ਹੈ। ਅਸੀਂ ਇੱਕ ਕੰਮ ਇੰਨਾ ਨਹੀਂ ਕਦੇ ਇਕੱਠ- ਇਕੱਠਿਆਂ ਨੇ ਕੀਤਾ ਜਿੰਨਾ ਸਾਨੂੰ ਇੱਕ ਦੂਜੇ ਨੂੰ ਮਿਲ ਕੇ ਚੰਗਾ ਲੱਗਦਾ। ਔਰ ਮੈਂ ਥੋੜ੍ਹੇ ਦਿਨ ਪਹਿਲਾਂ ਬੰਬੇ ਸੀਗਾ, ਦੋ ਤਿੰਨ ਮਹੀਨੇ ਪੁਰਾਣੀ ਗੱਲ ਹੈ, ਮੈਨੂੰ ਵੀਰੇ ਦਾ ਫੋਨ ਆਇਆ, ਕਹਿੰਦੇ ਤੁਸੀਂ ਮੇਰਾ ਇੰਸਟਾਗ੍ਰਾਮ ਖੋਲ੍ਹ ਕੇ ਚੈੱਕ ਕਰੋ। ਮੈਂ ਉਹਨਾਂ ਦਾ ਇੰਸਟਾਗ੍ਰਾਮ ਖੋਲ੍ਹ ਕੇ ਚੈੱਕ ਕੀਤਾ, ਉਹਨਾਂ ਨੇ ਆਪਣੇ ਮੋਮ ਐਂਡ ਡੈਡ the photo ਪਾਈ ਹੋਈ ਸੀ, ਉੱਤੇ ਗਾਣਾ ਮੇਰਾ ਲਾਇਆ ਹੋਇਆ ਸੀ।
ਮੈਨੂੰ ਪਤਾ ਉਹ ਬੰਦਾ ਆਪਣੇ ਮਾਂ ਲਈ, ਆਪਣੇ ਪਿਓ ਲਈ ਕੀ ਮਹਿਸੂਸ ਕਰਦਾ। ਔਰ ਇਹ ਦੁੱਖ ਮੇਰੇ ਖਿਆਲ 'ਚ ਜਿਸ ਤਨ ਲਾਗੇ ਉਹ ਤਨ ਜਾਣੇ, ਉਹ- ਉਹਨਾਂ ਨੂੰ ਹੀ ਪਤਾ।